ਇਹਨਾਂ ਦੇ ਦੋ ਤਿੰਨ ਫੋਰਮੈਨ ਛੱਡੇ ਹੋਏ ਮਾਰਕੀਟ 'ਚ।
ਅੱਛਾ ਜੀ।
ਡੇਲੀ ਇੱਕ ਦੋ ਵੀਰ ਜੀ, ਦੱਸੋ ਕੋਈ ਪ੍ਰੋਬਲਮ।
ਆ ਜਾਓ ਵੀਰੇ ਉਰੇ ਨੂੰ। ਠੀਕ ਹੈ, ਇਹ ਬਾਈ ਜੀ New Holland. ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਵਧੀਆ, ਬਿਲਕੁਲ ਵਧੀਆ ਜੀ।
ਤੇ ਆਪਣੇ ਵੀਰੇ ਫਿਰ ਸਰਵਿਸ ਦੇ ਵਿੱਚ, ਫੀਲਡ ਦੇ ਵਿੱਚ ਆਪਣੀ ਟੀਮ ਰਹਿੰਦੀ ਉਹ ਹੈ ਜੀ?
ਮੈਂ ਤੁਹਾਨੂੰ ਦੱਸਦਾ ਜੀ, ਸਰਵਿਸ ਦੀ ਜਿਹੜੀ ਸਾਡੀ ਇਸ ਟਾਈਮ ਜਿਹੜੀ ਅਸੀਂ ਲਾਸਟ ਜਿਹੜੀ ਪਲੈਨਿੰਗ ਕੀਤੀ ਸੀ ਤੇ ਉਹਨੂੰ ਅਸੀਂ ਪੂਰਾ ਵਧੀਆ ਤਰੀਕੇ ਨਾਲ ਐਗਜ਼ੀਕਿਊਟ ਕੀਤਾ।
ਜੀ, ਜੀ।
ਮਤਲਬ ਅਸੀਂ ਹੁਣ ਪੰਜਾਬ ਦੇ ਵਿੱਚ ਕੀ ਆ ਨਾ, ਹੁਣ ਕੰਬਾਈਨਸ ਦੇ ਨੰਬਰ ਜਿਹੜੇ ਆ ਨਾ, ਉਹ ਕਾਫੀ ਹੋ ਗਏ ਨੇ।
ਠੀਕ ਹੈ ਜੀ।
ਹੁਣ ਅਸੀਂ ਜਿਵੇਂ ਪੰਜ ਡੀਲਰ ਇੱਥੇ ਅਪਾਇੰਟ ਕੀਤੇ ਹੋਏ ਆ ਪੰਜਾਬ ਪੂਰੇ ਦੇ ਵਿੱਚ।
ਜੀ, ਜੀ।
ਤੇ ਹੁਣ ਗੱਲ ਇਦਾਂ ਵਾ ਕਿ ਪੰਜ ਡੀਲਰ ਨੇ ਤੇ ਪੰਜ ਡੀਲਰਾਂ ਕੋਲ ਆਪਣੇ ਪੰਜ ਬੰਦੇ ਨੇ। ਉਸ ਤੋਂ ਇਲਾਵਾ ਕੰਪਨੀ ਨੇ ਆਪਣੀ ਮੈਨ ਪਾਵਰ ਅਪਾਇੰਟ ਕਰਕੇ ਇੱਕ ਇੱਕ ਬੰਦਾ ਸਾਰੀਆਂ ਇਹਨਾਂ ਪੰਜਾਂ
ਤੁਹਾਡੀ ਮੈਂ ਗੱਲ ਕੱਟ ਕਰਦਾ ਜੀ।
ਜੀ।
ਵੀਰ ਜੀ, ਪਿਛਲੇ ਸਾਲ ਸਾਡੀ ਝੋਨੇ 'ਚ ਇਹਨਾਂ ਨੇ ਕਿਸੇ ਵੀ ਹੌਲੈਂਡ ਨੇ ਕਿਸੇ ਨੇ ਬਾਂਹ ਨਹੀਂ ਸਾਡੀ ਫੜੀ ਜੀ।
ਜੀ ਜੀ।
ਪ੍ਰੋਬਲਮ ਜਿੰਨੇ ਵੀ ਚਲੋ ਇਹਨਾਂ ਦੇ ਫੋਰਮੈਨ ਆਉਣ ਤੇ ਜੀ।
ਜੀ।
ਚਲੋ ਸਾਡਾ ਵੀ ਬੇਲਰਾਂ ਦਾ ਕੰਮ ਹੈ ਜੀ, ਅਸੀਂ ਉੱਧਰ ਬਿਜੀ ਤੇ ਜੀ।
ਹਾਂਜੀ, ਹਾਂਜੀ। ਹਾਂਜੀ।
ਇਹਨਾਂ ਦਾ ਫੋਰਮੈਨ ਆਉਣ ਤਾਂ ਜੀ, ਸਾਡੇ ਫੋਰਮੈਨ ਨੂੰ ਕਹਿਣਾ ਚਾਬੀ ਨਾਲ ਆਹ ਕਰਦੇ, ਉਹ ਕਰਦੇ ਜੀ। ਕਿਸੇ ਰੱਬ ਦੇ ਬੰਦੇ ਨੇ ਕੰਬਾਈਨ ਨੂੰ ਹੱਥ ਨਹੀਂ ਲਾਇਆ ਜੀ।
ਜੀ।
ਸਾਡਾ ਝੋਨੇ 'ਚ ਜਾਣੀ ਹਰਾਸਮੈਂਟ ਰਹੀ ਹੈ ਵੀਰ ਜੀ।
ਠੀਕ ਹੈ ਜੀ।
ਸਰਵਿਸ।
ਚਲੋ ਸਰਵਿਸ ਦੇ ਕੰਨੀ।
ਜੀ, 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 ਜੀ।
ਫਿਰ ਵੀ ਚਲੋ ਇਹ ਦੂਜੀ ਕੰਬਾਈਨ ਦਾ ਮਨ ਹੈਗਾ ਤਾ ਵੀਰ ਜੀ ਸਾਡਾ।
ਜੀ।
ਫੇਰ ਚਲੋ ਇਹਨਾਂ ਨਾਲ ਗੱਲਬਾਤ ਕਰੀ ਵੀ ਤੁਹਾਡੀ ਸਰ, ਪਹਿਲਾਂ ਮੱਕੀ ਦਾ ਸੀਜ਼ਨ ਦਾ ਵੀਰ, ਚਲੋ ਸਾਨੂੰ ਬ੍ਰੇਕਡਾਊਨ ਨਹੀਂ ਆਈ, ਵਧੀਆ ਲੱਗਿਆ।
ਨਹੀਂ, ਠੀਕ ਹੈ।
ਝੋਨੇ 'ਚ ਚਲੋ ਇਹ ਕਿਸੇ ਨੇ ਸਾਨੂੰ ਪੁੱਛਿਆ ਨਹੀਂ ਵੀ ਤੁਸੀਂ ਮਰ ਗਏ ਕਿ ਹੈਗੇ।
ਠੀਕ ਹੈ।
ਵੀ ਤੁਹਾਨੂੰ ਮਸ਼ੀਨ ਦਿੱਤੀ ਹੈ, ਵੀ ਸਾਡੀ ਮਸ਼ੀਨ ਲੈ ਕੇ ਤੁਸੀਂ ਖੁਸ਼ ਆ ਜਾਂ ਨਹੀਂ ਖੁਸ਼ ਆ।
ਠੀਕ ਹੈ ਜੀ।
ਚਲੋ ਫਿਰ ਅਸੀਂ ਇਹਨਾਂ ਮੂਹਰੇ ਰੋਏ, ਜਾਣੀ ਐਤਕੀ ਰਿਜ਼ਲਟ ਸਹੀ ਆ ਸਾਡੇ। ਇੱਕ ਦੋ ਫੋਰਮੈਨ, ਇਹਨਾਂ ਦੇ ਦੋ ਤਿੰਨ ਫੋਰਮੈਨ ਮਾਰਕੀਟ ਵੀਰ ਜੀ ਘੁੰਮਦੇ ਆ।
ਪਤਾ ਲੱਗ ਗਿਆ ਨਾ ਵੀਰੇ।
ਫੋਨ ਆਉਂਦਾ ਡੇਲੀ ਵੀ ਹਾਂ ਦੱਸੋ ਕਿਆ ਦੁੱਖ ਹੈ ਜੀ।
ਨਹੀਂ, ਪਤਾ ਲੱਗ ਗਿਆ ਨਾ ਕੋਈ ਵੀ ਚੀਜ਼। ਹੁਣ ਦੇਖੋ ਫੀਲਡ ਦੇ ਵਿੱਚ ਆਏ ਹੈ ਨਾ, ਚਲੋ ਪੰਜਾਬ ਦੇ ਵਿੱਚ।
ਜੀ ਕਈ ਤਰ੍ਹਾਂ ਦੇ ਹੁੰਦੇ ਆ।
ਹਾਂਜੀ, ਹਾਂਜੀ।
ਹੁਣ ਆ ਕੇ ਇੱਕ ਨੇ ਤਾਂ ਉਂਗਲੀ ਘੁਮਾਉਣੀ ਹੈ, ਇੱਕ ਨੇ ਆ ਕੇ ਫੀਲਡ 'ਚ ਸਾਨੂੰ ਕੰਮ ਕਰਕੇ ਦੇਣਾ ਵੀ ਉਹ ਤਾਂ ਖੁਸ਼ ਹੋਣਗੇ।
ਹਾਂ, ਹਾਂ, ਇਹ ਤਾਂ ਹੈ।
ਇਹ ਪ੍ਰੋਬਲਮ
ਇਹ ਚੀਜ਼ਾਂ ਨੇ ਵੀਰੇ ਸਮੱਸਿਆ ਫਿਰ।
ਸਮੱਸਿਆ ਜਿਹੜੀ ਸੀ ਮੈਂ ਤੁਹਾਨੂੰ ਦੱਸਦਾ, ਬੇਲਰ ਦੇ ਵਿੱਚ ਦੇਖਿਆ ਜਾਵੇ, ਤੁਹਾਨੂੰ ਪਤਾ ਬੇਲਰ ਸੀਜ਼ਨ ਚੱਲਦਾ ਵਾ।
ਜੀ।
ਕੰਪਨੀ ਕੋਲ ਮੈਨ ਪਾਵਰ ਜਿਹੜੀ ਆ, ਉਹ ਮਤਲਬ ਬੇਸਿਕਲੀ ਉਹੀ ਮੈਨ ਪਾਵਰ ਕ੍ਰੌਪ ਸੋਲਿਊਸ਼ਨ ਦੀ ਕੰਬਾਈਨ 'ਚ ਵੀ ਜਾਂਦੀ ਆ, ਬੇਲਰ 'ਚ ਵੀ ਜਾਂਦੀ ਆ।
ਜੀ।
ਹੁਣ ਬੇਲਰ ਦਾ ਨੰਬਰ ਬਹੁਤ ਜ਼ਿਆਦਾ ਵੱਡਾ ਨੰਬਰ ਵਾ।
ਸੀ।
ਠੀਕ ਹੈ, ਪੰਜਾਬ ਦੇ ਵਿੱਚ।
ਠੀਕ ਹੈ ਜੀ।
ਤੇ ਉਹ ਜਦੋਂ ਨਾ ਬੇਲਰ ਦਾ ਸੀਜ਼ਨ ਚੱਲਦਾ ਤੇ ਉਹ ਥੋੜੀ ਨਾ ਕੰਪਨੀ ਵੀ ਸਫਰ ਕਰਦੀ ਹੈ ਇਸ ਚੀਜ਼ ਤੇ ਕਿ ਮੈਨ ਪਾਵਰ ਨੂੰ ਲੈ ਕੇ, ਮੈਨ ਪਾਵਰ ਉਸ ਤਰੀਕੇ ਨਾਲ ਪ੍ਰੋਪਰ ਹਰੇਕ ਜਗ੍ਹਾ ਤੇ ਨਹੀਂ ਪਹੁੰਚ ਪਾਉਂਦੇ ਕਿਉਂਕਿ ਬੇਲਰ ਵੀ ਆ।
ਜੀ।
ਪਰ ਇਸ ਵਾਰ ਅਸੀਂ ਕੀ ਕੀਤਾ, ਅਸੀਂ ਸੈਪਰੇਟ ਪੰਜ ਟੈਕਨੀਸ਼ੀਅਨ ਜਿਹੜੇ ਆ ਫੀਲਡ ਲੈਵਲ ਦੇ ਬੰਦੇ, ਜਿਹੜੇ ਕਿ ਆ ਕੇ ਆਪ ਕੰਮ ਕਰਨਗੇ ਨਾਲ।
ਜੀ। ਜੀ।
ਠੀਕ ਹੈ, ਅਸੀਂ ਪੰਜ ਬੰਦੇ ਪੰਜਾਬ ਵਾਸਤੇ ਅਪਾਇੰਟ ਕੀਤੇ, ਠੀਕ ਹੈ। ਉਸ ਤੋਂ ਇਲਾਵਾ ਸਾਡੀ ਡੀਲਰ ਐਂਡ ਤੇ ਪਲੈਨਿੰਗ ਇਹ ਸੀ ਕਿ ਪੰਜ ਬੰਦੇ ਤੁਸੀਂ ਵੀ ਦੋਗੇ, ਜਿਵੇਂ ਪੰਜ ਡੀਲਰਸ਼ਿਪਾਂ ਤੇ ਪੰਜ ਡੀਲਰਸ਼ਿਪਾਂ ਤੇ ਇੱਕ ਇੱਕ ਬੰਦਾ ਡੀਲਰ ਦਾ ਰਹੂਗਾ ਤੇ ਇੱਕ ਬੰਦਾ ਸਾਡਾ ਰਹੂਗਾ।
ਜੀ।
ਬੇਸਿਕਲੀ ਇੱਕ ਡੀਲਰਸ਼ਿਪ ਤੇ ਦੋ ਬੰਦੇ ਰਹਿਣਗੇ, ਠੀਕ ਹੈ ਜੀ। ਤੇ ਇਹ ਹੁਣ ਜਿਹੜੇ ਸਾਡੇ ਕੰਪਨੀ ਦੇ ਪੰਜ ਬੰਦੇ ਨੇ, ਉਹ ਐ ਨਹੀਂ ਹੈਗਾ ਕਿ ਜਿਵੇਂ ਇੱਕ ਡੀਲਰਸ਼ਿਪ ਤੇ ਬਿਠਾਇਆ, ਜੇ ਉੱਥੇ ਫ੍ਰੀ ਆ ਕੇ ਦੂਜੇ ਥਾਂ ਤੇ ਕੰਮ ਤੇ ਉੱਥੇ ਵੀ ਜਾਊਗਾ।
ਠੀਕ ਹੈ ਜੀ।
ਉਹ ਘੁੰਮਦੇ ਰਹਿਣਗੇ, ਪਰ ਉਹਨਾਂ ਦੀ ਇੱਕ ਡੀਲਰਸ਼ਿਪ ਅਸਾਈਨ ਹੋਈ ਹੋਈ।
ਜਾਣੀ ਮੰਨ ਲਓ ਸਰਵਿਸ ਐਨ ਫੁੱਲ ਕਰਤੀ ਐਤਕੀ।
ਬਿਲਕੁਲ, ਬਿਲਕੁਲ, ਕਿਉਂਕਿ ਕੀ ਆ ਨਾ ਜੀ, ਨੰਬਰ ਜਿਹੜੇ ਆ, ਨੰਬਰ ਵੀ ਵੱਧ ਗਏ ਨੇ ਮਸ਼ੀਨਾਂ ਦੇ।
ਜੀ, ਜੀ।
ਹੁਣ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਆਪਣੀ ਏਸੀ ਕੈਬ ਨੂੰ ਬਿਲਕੁਲ ਝੰਡੀ ਆ। ਏਸੀ ਕੈਬ ਜਿਹੜੀ ਹੈ, ਤੁਸੀਂ ਇਹ ਦੇਖ ਲਓ ਕਿ
ਵੀ ਹਰੀ ਝੰਡੀ ਮਿਲ ਗਈ ਆਪਣੀ ਏਸੀ ਕੈਬ ਨੂੰ।
ਹਰੀ ਝੰਡੀ ਆਈ ਪੂਰੀ।
ਜੀ। ਸਭ ਤੋਂ ਵੱਧ ਲੋਕ ਪਸੰਦ ਕਰਦੇ ਏਸੀ ਕੈਬ ਨੂੰ, ਪੰਜਾਬ 'ਚ ਲੋਕ ਲੈਂਦੇ ਹੀ ਏਸੀ ਕੈਬ ਆ। ਠੀਕ ਹੈ, ਉਹ ਨੋਨ ਕੈਬ ਲੈਣ ਦਾ ਹੁਣ ਟ੍ਰੈਂਡ ਹੀ New Holland ਦਾ ਖਤਮ ਹੋਈ ਜਾਣ ਡਿਆ ਪੰਜਾਬ ਦੇ ਵਿੱਚ।
ਹਾਂਜੀ, ਇਹ ਹੁਣ ਗਾਹਾਂ ਗਾਹਾਂ
ਹੁਣ ਜਿਹੜਾ
ਯੁੱਗ ਬਦਲਦਾ ਜਾ ਰਿਹਾ।
ਹਾਂ, ਸਿਸਟਮ ਹੈ।
ਦੀ ਮਸ਼ੀਨ ਹੈ, ਨੋਨ ਕੈਬ ਹੈ, ਬਟ ਇਹਨਾਂ ਨੇ New Holland ਦੀਆਂ ਦੋਵੇਂ ਦੀਆਂ ਦੋਵੇਂ ਏਸੀ ਕੈਬ ਲਈਆਂ।
ਤੁਹਾਡੇ ਤਾਂ ਬੰਦੇ ਬਹੁਤ ਲੜਦੇ ਹੋਣੇ ਆ ਫੇਰ, ਹੈਂ?
ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਮੈਂ ਚਲਾਉਣੀ।
ਡੀਜ਼ਲ ਦੀ ਖਪਤ ਦਾ ਕੋਈ ਐਡਾ ਫਰਕ ਤੇ ਇਹਦੇ ਵਿੱਚ ਕੀ ਆ ਕਿ ਆਪਰੇਟਰ ਵਧੀਆ ਨਜ਼ਾਰੇ ਨਾਲ ਬੈਠਾ ਕੰਮ ਕਰਦਾ ਜੀ ਆਪਣਾ।
ਕੋਈ ਐਡੇ ਇੰਜਣ 'ਚ ਕੀ ਫਰਕ ਪੈਂਦਾ ਜੀ। ਆ ਦੇਖ ਲਓ, ਬਾਈ ਨਾਲ ਗੱਲ, ਮੈਂ ਗਿਆ ਵਿੱਚ ਚੱਲਦੀ ਦੇਖ ਕੇ ਆਇਆ। ਮੈਂ ਕਹਿੰਦਾ ਵੀ ਜਮਾਂ ਹੀ ਜਿਹੋ ਜਿਹਾ ਸਵੇਰੇ ਚੜ੍ਹਿਆ ਤਾ, ਉਹੋ ਜਿਹੇ ਦਾ ਉਹੋ ਜਿਹਾ ਹੀ ਪਿਆ ਤਾ।
ਵੀਰ, ਸੁਬਾਹ ਨਹਾ ਕੇ ਚੜ੍ਹ ਜਾਓ, ਉਹੋ ਜਿਹਾ ਹੀ ਤੁਸੀਂ ਸ਼ਾਮ ਨੂੰ ਉਤਰ ਆਓ।
ਨਹੀਂ, ਸਹੀ ਗੱਲ ਆ। ਬਾਕੀ
ਕੋਈ ਸਰੀਰ ਨੂੰ ਥਕਾਨ ਨਹੀਂ ਹੈਗੀ ਵੀ
ਮਿਲੀ ਐਤਕੀ ਸਰਵਿਸ ਫੁੱਲ ਮਿਲੀ ਆ।
ਐਤਕੀ ਵੀਰ ਫੁੱਲ ਆ, ਪਿਛਲੇ ਸਾਲ ਝੋਨੇ 'ਚ ਹਰਾਸਮੈਂਟ ਰਹੀ ਆ, ਚਲੋ ਅਸੀਂ ਇਹਨਾਂ ਨਾਲ ਗੱਲਬਾਤ
ਨਹੀਂ, ਉਹ ਵੀ ਕੋਈ ਨਾ ਕੋਈ ਮਾੜਾ ਜਿਹਾ ਐਂ ਵੀ ਕੰਪਨੀ ਨੂੰ ਵੀ ਹੈ ਨਾ ਪਤਾ ਚੱਲੇ ਤੇ।
ਮੈਂ ਤੁਹਾਨੂੰ ਦੱਸਦਾ, ਕੋਈ ਜਦੋਂ ਦਿੱਕਤ ਆਉਂਦੀ ਆ, ਸਾਹਮਣੇ ਦਿੱਕਤ ਆਉਂਦੀ ਆ, ਫਿਰ ਉਹਦਾ ਹੱਲ ਵੀ ਹੁੰਦਾ।
ਹਾਂਜੀ, ਹਾਂਜੀ।
ਠੀਕ ਆ, ਪਹਿਲਾਂ ਦਿੱਕਤ ਆਈ ਤੇ ਫਿਰ
ਜਾਣੀ ਉਹ ਚੀਜ਼ ਦਾ ਵੀਰ ਹੱਲ ਹੋਇਆ ਹੈ, ਜਾਣੀ ਗੱਲ ਤਾਂ ਇਹ ਹੈ।
ਤੇ ਇੱਕ ਹੋਰ ਚੀਜ਼ ਦਾ ਮੈਂ ਤੁਹਾਨੂੰ ਦੱਸੂਗਾ ਕਿ ਕੰਪਨੀ ਨੇ ਜਿਵੇਂ ਹੁਣ ਪੰਜ ਡੀਲਰਸ਼ਿਪਾਂ ਦਾ ਤਾਂ ਨਾਮ ਲਿਆ ਮੈਂ ਨਾ।
ਜੀ।
ਠੀਕ ਹੈ, ਇਹਨਾਂ ਪੰਜ ਡੀਲਰਸ਼ਿਪਾਂ ਤੇ ਡੀਲਰ ਐਂਡ ਤੋਂ ਜਿਵੇਂ ਪਾਰਟਸ ਜਿਵੇਂ ਹੁਣ ਮਿਲਦਾ ਵਾ, ਜਿਵੇਂ ਹੁਣ ਜਲੰਧਰ ਡੀਲਰਸ਼ਿਪ ਤੇ ਵੀ ਇਸ ਵਾਰ ਕਾਫੀ ਪਾਰਟਸ ਦੀ ਇਨਵੈਸਟਮੈਂਟ ਕੀਤੀ ਡੀਲਰ ਨੇ। ਬਟ ਉਸ ਤੋਂ ਇਲਾਵਾ ਕੰਪਨੀ ਨੇ ਨਾ ਪਟਿਆਲੇ ਦੇ ਵਿੱਚ ਆਪਣੇ ਪੈਸਿਆਂ ਨਾਲ ਇੱਕ ਕਨਸਾਈਨਮੈਂਟ, 30 ਲੱਖ ਦੀ ਕਨਸਾਈਨਮੈਂਟ ਇੱਥੇ ਰੱਖੀ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਕੁਝ ਇਦਾਂ ਦੇ ਸਮਾਨ ਹੁੰਦੇ ਨੇ ਡੈੱਡ ਸਟਾਕ ਹੈ ਕਿ ਉਹ ਲੱਗਣੇ ਹੀ ਨਹੀਂ ਛੇਤੀ ਕਿਤੇ, ਪਤਾ ਨਹੀਂ ਕਦੋਂ ਲੱਗਣੇ ਆ। ਤੇ ਇਦਾਂ ਦੇ ਪਾਰਟਸ ਤੇ ਇਨਵੈਸਟਮੈਂਟ ਡੀਲਰ ਨਾ ਚਾਹੁੰਦਾ ਨਹੀਂ ਕਿ ਮੈਂ ਕਰਾਂ ਉਹਨਾਂ ਪਾਰਟਸ ਤੇ ਜਿਹੜਾ ਮੇਰਾ ਲੱਗੀ ਜਾਵੇ।
ਹਾਂ, ਵੀ ਨਾਲ ਦੀ ਨਾਲ ਸਰਕਲ ਘੁੰਮੀ ਜਾਵੇ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਇਦਾਂ ਦੇ ਪਾਰਟਸ ਤੇ ਇਨਵੈਸਟਮੈਂਟ ਕੰਪਨੀ ਨੇ ਆਪ ਕੀਤੀ। ਪਟਿਆਲੇ ਦੇ ਵਿੱਚ ਸਾਡੀ ਸਪੈਸ਼ਲ ਕ੍ਰੌਪ ਸੋਲੂਸ਼ਨ ਦੀ ਡੀਲਰਸ਼ਿਪ ਆ, ਜਿੱਥੇ ਬੇਲਰ, ਕੰਬਾਈਨ ਤੇ ਸ਼ੂਗਰ ਕੇਨ ਉੱਥੇ ਅਸੀਂ ਪੂਰਾ ਦਾ ਪੂਰਾ ਸਪੇਅਰ ਪਾਰਟ ਡੈੱਡ ਸਟਾਕ ਵੀ ਰੱਖਿਆ, 30 ਲੱਖ ਦੀ ਕਨਸਾਈਨਮੈਂਟ ਇੱਥੇ ਅਸੀਂ ਰੱਖਤੀ ਆਪ।
ਵੀ ਮੰਨ ਲਓ ਸਾਰਾ ਸਪੇਅਰ ਪਾਰਟ ਮਿਲੂ। ਵੀ ਮਤਲਬ ਪੂਰਾ ਆਲ ਕੰਬਾਈਨ ਦਾ ਸਪੇਅਰ ਪਾਰਟ ਮਿਲੂ।
ਪੰਜਾਬ ਨੂੰ ਲੈ ਕੇ ਦੇਖਿਆ ਜਾਵੇ, ਕਿਉਂਕਿ ਕਸਟਮਰ ਜਿਹੜੇ ਆ New Holland ਨੂੰ ਪਸੰਦ ਕਰਦੇ ਆ, ਤੇ ਹੁਣ ਉਹ ਅੱਗੇ ਤਾਂ ਹੀ ਵਿਕੂਗੀ ਜੇ ਅਸੀਂ ਉਹਨੂੰ ਸਰਵਿਸ ਤੇ ਪਾਰਟਸ, ਕਸਟਮਰ ਸੀ, ਮਤਲਬ 70-80% ਕਸਟਮਰਾਂ ਨੂੰ ਮੈਂ ਮਿਲ ਕੇ ਆਇਆ। ਜੀ। ਠੀਕ ਹੈ, ਔਰ ਉਹਨਾਂ ਤੋਂ ਇੱਕ ਸਰਵੇ ਲਿੰਕ ਦਿੱਤਾ ਉਹਨਾਂ ਨੂੰ, ਉਹਨਾਂ ਦੇ ਹੱਥੋਂ ਜੋ ਵੀ ਨੈਗੇਟਿਵਿਟੀ ਆ, ਮੈਂ ਕਿਹਾ ਤੁਸੀਂ ਪਾਓ।
ਜੀ।
ਉਹ ਨੈਗੇਟਿਵਿਟੀ ਪਾਓ ਕਿ ਮੈਂ ਸਾਨੂੰ ਉੱਪਰ ਤੱਕ ਇਹ ਚੀਜ਼ ਜਾਊਗੀ ਕਿ ਕਿ ਚੀਜ਼ ਕੀ ਹੋਣ ਦੀ ਆ, ਕਸਟਮਰ ਦੀ ਐਕਚੁਅਲ ਫੀਡਬੈਕ ਕੀ ਆ।
ਵੀ ਸਾਨੂੰ ਪਤਾ ਤਾਂ ਲੱਗੇ ਹਾਂਜੀ, ਹਾਂਜੀ।
ਤੇ ਉਸ ਤੇ ਫਿਰ ਮਤਲਬ ਮੈਂ ਕੋਲ ਬੈਠਿਆ, ਮੈਂ ਕਿਹਾ ਮੈਂ ਇੱਥੇ ਬੈਠਿਆ, ਇਹ ਨਹੀਂ ਹੈਗਾ ਕਿ ਕੋਈ ਚੰਗੀ ਚੀਜ਼ ਪਾਉਣੀ ਆ, ਚੰਗੀ ਚੀਜ਼ ਨਾ ਪਾਓ, ਖਰਾਬ ਪਾਓ ਜਿੰਨੀਆਂ ਵੀ ਪਾ ਸਕਦੇ ਹੋ।
ਹਾਂਜੀ, ਹਾਂਜੀ।
ਮੈਂ ਸਾਨੂੰ ਪਤਾ ਕਿੱਦਾਂ ਲੱਗੇ?
ਹਾਂ, ਪਤਾ ਲੱਗੇ ਕੰਪਨੀ ਨੂੰ। ਹਾਂਜੀ, ਹਾਂਜੀ।
ਠੀਕ ਹੈ, ਤੇ ਬਾਈ ਜੀ ਉਸ ਚੀਜ਼ ਦਾ ਨਾ ਬੈਨੀਫਿਟ ਇਹ ਹੋਇਆ ਕਿ ਸਾਨੂੰ ਇਹ ਪਤਾ ਲੱਗ ਗਿਆ ਕਿ ਅਸੀਂ ਕਰਨਾ ਕੀ ਆ ਉੱਪਰਲੇ ਲੈਵਲ ਤੇ।
ਠੀਕ ਹੈ ਜੀ।
ਫਿਰ ਉੱਤੇ ਡਿਸੀਜਨ ਹੋਏ, ਬੰਦੇ ਅਪਾਇੰਟ ਹੋਏ, ਪਾਰਟਸ ਵਾਸਤੇ ਅੱਡ ਤੋਂ ਫਿਰ ਕੰਪਨੀ ਨੇ ਕਨਸਾਈਨਮੈਂਟ ਵਾਲਾ ਸਿਸਟਮ ਚਾਲੂ ਕਰ ਦਿੱਤਾ।
ਠੀਕ ਹੈ ਜੀ।
ਉਸ ਕਰਕੇ ਜਿਹੜਾ ਵਾ ਨਾ, ਜਿਹੜੀ ਦੋ ਦਿੱਕਤਾਂ ਸੀ, ਸਰਵਿਸ ਵਾਲੀ ਤੇ ਪਾਰਟਸ ਵਾਲੀ, ਆਹੀ ਦਿੱਕਤ ਸੀ।
ਜੀ।
ਉਹ ਜਿਹੜੀ ਆ ਮਤਲਬ ਕਹਿ ਸਕਦੇ ਆ ਕਿ ਰਿਜ਼ੋਲਵ ਹੋਈ ਹੈ ਇਸ ਵਾਰ।
ਬਾਈ, ਕਿੰਨੇ ਕੁ ਮਤਲਬ ਜਿਵੇਂ ਹੁਣ ਇੱਕ ਦੋ ਨਵੀਂ ਤੁਸੀਂ ਲੱਤੀ ਹੈ, ਹੁਣ ਨਵੀਂ ਮਸ਼ੀਨ ਲਈ ਆ, ਤੁਹਾਡੇ ਕੋਲ ਤਾਂ ਚਲੋ ਇੱਕ ਪਹਿਲਾਂ ਚੱਲਦੀ ਆ, ਕਿੰਨੀ ਕੁ ਰਿਪੇਅਰ ਦਾ ਮੰਨ ਲਓ ਖਰਚਾ ਆ ਜਾਂਦਾ?
ਜ਼ੀਰੋ।
ਜ਼ੀਰੋ?
ਜ਼ੀਰੋ, ਜ਼ੀਰੋ, ਕੋਈ 10 ਰੁਪਏ ਨਹੀਂ ਲਾਏ ਵੀਰ, ਥ੍ਰੈਸ਼ਰ ਚੇਂਜ ਕਰਦੇ ਆ, ਚਲਾਉਂਦੇ ਆ।
ਅੱਛਾ।
ਹਾਂ ਜੀ।
ਤਾਂ ਹੀ ਫਿਰ ਕੰਪਨੀ ਵੀ ਉਹ
ਅੱਜ ਅਸੀਂ ਰਿਪੇਅਰ ਕਰਦੇ ਆ ਵੀਰ, 15-20 ਹਜ਼ਾਰ ਰੁਪਏ ਮਾਮੂਲੀ ਜਿਹਾ ਹੀ ਕੱਢ ਲੈਂਦੇ ਆ, ਜੇ ਨਾਰਮਲ ਜਿਹਾ ਸਮਾਨ ਪਾਉਂਦੇ ਆਪਾਂ।
ਉਹਦਾ ਕਾਹਨੂੰ ਵੀ ਮਾੜਾ ਮੋਟਾ ਬੈਰਿੰਗ, ਛੋਟੇ ਮੋਟੇ ਬੈਰਿੰਗ ਪਾਉਂਦੇ। ਅੱਛਾ, ਇਹ ਬਿਲਕੁਲ ਹੀ ਖਰਚਾ ਨਹੀਂ ਹੈਗਾ?
ਜ਼ੀਰੋ ਆ, ਅੱਜ ਤੱਕ ਸਾਡਾ ਜ਼ੀਰੋ ਹੈ।
ਅੱਛਾ ਜੀ।
ਕੱਲ੍ਹ ਨੂੰ ਦੇਖੋ, ਪਤਾ ਨਹੀਂ ਪਰਮਾਤਮਾ ਕਿਆ ਕੁਛ ਹੈ, ਯਾਨੀ ਅੱਜ ਤੱਕ ਜ਼ੀਰੋ ਹੈ।
ਵੀ ਰਿਪੇਅਰ ਬਿਲਕੁਲ ਹੀ ਨਹੀਂ ਹੈਗੀ।
ਬਾਕੀ ਕੁਝ ਪਤਾ ਕੀ ਹੈ ਜੀ, ਦੇਖੋ,
ਕੋਈ 1 ਮਿੰਟ ਦੀ, ਸਕਿੰਟ ਦੀ ਬ੍ਰੇਕ ਡਾਊਨ ਨਹੀਂ, ਮੈਂ ਸਕਿੰਟ ਦੀ ਕਹਿ ਸਕਦਾ ਜੀ, ਸਕਿੰਟ ਦੀ ਬ੍ਰੇਕ ਡਾਊਨ ਨਹੀਂ, ਮਿੰਟ ਵੀ ਬੜੀ ਗੱਲ ਹੈ ਜੀ।
ਵੀ ਬਿਲਕੁਲ ਹੈ ਹੀ ਨਹੀਂ।
ਖਤਮ ਹੈ ਜੀ।
ਵਾਹ ਜੀ, ਇਹ ਚੀਜ਼ ਇਹ ਹੈ ਜੀ ਚਾਹੀਦੀ ਅੱਜ ਕੱਲ੍ਹ, ਹਨਾ, ਜਿਹੜਾ ਸਿਸਟਮ ਹੋ ਗਿਆ।
ਹੁਣ ਮੱਕੀ 'ਚ ਤੁਸੀਂ ਖਾਸ ਕਰਕੇ ਆਪਾਂ ਨੂੰ ਬ੍ਰੇਕ ਡਾਊਨ ਆਉਂਦੀ ਹੈ।
ਜੀ, ਜੀ।
ਕਦੇ ਫਿਟਰ ਦੀ ਆ ਗਈ, ਕਦੇ ਕੁਛ ਆ ਗਈ, ਸਾਨੂੰ 1 ਸਕਿੰਟ ਦੀ ਬ੍ਰੇਕ ਡਾਊਨ
ਵੀ ਚੀਜ਼ ਉਹੀ ਕਾਮਯਾਬ ਆ ਵੀਰੇ, ਜਿਹੜੀ ਹੁਣ ਤੁਹਾਨੂੰ ਪਤਾ ਸੀਜ਼ਨ ਆ ਜਿਹੜੇ, ਹਨਾ ਵੀਰੇ, ਵੀ ਮੰਨ ਲਓ ਥੋੜੇ ਟਾਈਮਾਂ ਦੇ ਰਹਿ ਗਏ, ਹਫ਼ਤੇ 10 ਦਿਨ ਦਾ ਸੀਜ਼ਨ ਰਹਿ ਗਿਆ।
ਰਮਤ ਜੀ ਰਹਿ ਗਈ ਬਸ ਇਹ।
ਹਾਂ ਬਈ।
ਥੋੜਾ ਹੀ ਦਿੰਦੇ ਆ, ਜਿਹੜਾ ਕਰ ਗਿਆ, ਕਰ ਗਿਆ।
ਬਸ ਹਫ਼ਤੇ ਕੁ ਦਾ ਕੰਮ ਆ, ਜਿਹਦੀ ਚੱਲ ਗਈ ਉਹ ਰਾਜਾ, ਜਿਹਦੀ ਨਾ ਚੱਲੀ ਉਹ ਤੁਹਾਨੂੰ ਪਤਾ ਹੀ ਆ ਨਾ ਵੀ।
ਰਾਜਾ ਬਸ।
ਬਾਕੀ ਕੰਪਨੀ ਤੱਕ ਤੁਹਾਡੀਆਂ ਗੱਲਾਂ ਜਿਹੜੀਆਂ ਪਹੁੰਚੀਆਂ ਇਹਨਾਂ ਨੇ, ਹਨਾ, ਹੁਣ ਤੁਹਾਡੇ ਵੀ ਪੰਜ ਡੀਲਰਸ਼ਿਪਾਂ ਦੇ ਬੰਦੇ ਬਿਠਾਲ ਤੇ।
ਪੰਗਾ ਤੇ ਇਹ ਵੀ ਚਲੋ ਇਹਨਾਂ ਨੇ ਸਾਡੇ, ਜੇ ਅਸੀਂ ਇਹਨਾਂ ਨੂੰ ਕੁਛ ਅਸੀਂ ਆਪਣਾ ਦੁੱਖ ਦੱਸਿਆ ਹੈ, ਹਾਂ, ਤਾਂ ਇਹਨਾਂ ਨੇ ਸਾਡਾ ਸੁਣਿਆ।
ਅਸਲੀ ਦੁੱਖ ਦੱਸੇ ਤੇ ਹੀ ਪਤਾ ਲੱਗਦਾ।
ਹਾਂ, ਦੁੱਖ ਸਾਡਾ ਸੁਣਿਆ ਵੀ ਸਾਡੀ ਮੰਨ ਲਓ ਝੋਨੇ 'ਚ ਕੋਈ ਕਿਸੇ ਨੇ ਸਾਰ ਨਹੀਂ ਪੁੱਛੀ।
ਜੀ।
ਤੇ ਉਹ ਚਲੋ ਅਸੀਂ ਕਿਹਾ ਇਹਨਾਂ ਨੂੰ ਵੀ ਸਾਡੀ ਸਾਰ ਨਹੀਂ ਤੁਸੀਂ, ਐਤਕੀ ਸਾਡੀ ਉਹ ਸੁਣ ਰਹੇ ਆ।
ਜਿਵੇਂ ਵੀਰੇ ਆਪਾਂ ਗੱਲ ਕਰੀਏ ਵੀ ਤੁਸੀਂ ਹੁਣ ਤੁਹਾਡੀ ਕੰਪਨੀ ਹੈ, ਜਿਵੇਂ ਵੀਰ ਉਹਨਾਂ ਨੇ SMS ਨਹੀਂ ਲਾਇਆ, ਬਾਹਰੋਂ SMS ਜਾਂ ਕੋਈ ਅੰਦਰੋਂ SMS ਲਵਾਉਣ ਦਾ ਬਾਹਰੋਂ ਦਾ ਅੰਦਰ ਫਰਕ ਹੈਗਾ ਕੋਈ ਉਹ?
ਬਿਲਕੁਲ ਹੈਗਾ ਜੀ ਫਰਕ। ਦੇਖੋ ਪਤਾ ਕੀ ਹੈ, ਇਹ ਚੀਜ਼ ਪੂਰੀ ਨਾ ਇੰਜੀਨੀਅਰਿੰਗ ਨੇ ਤਿਆਰ ਕੀਤੀ ਹੋਈ ਹੈ, ਠੀਕ ਹੈ।
ਜੀ।
ਠੀਕ ਹੈ, ਇਹਦੀ ਚਾਦਰ ਦੀ ਕੀ ਵੇਟ ਹੋਣਾ ਚਾਹੀਦਾ, ਕੀ ਕੁਆਲਿਟੀ ਹੋਣੀ ਚਾਹੀਦੀ ਆ, ਹਰੇਕ ਚੀਜ਼ ਤੇ ਕੰਮ ਹੁੰਦਾ। ਹਰੇਕ ਕੋਈ ਵੀ ਚੀਜ਼ ਇਹ 'ਚ ਐਡ ਆਨ ਹੁੰਦੀ ਆ, ਉਹ ਤੇ ਟੈਸਟਿੰਗ ਹੁੰਦੀ ਆ।
ਜੀ।
ਪ੍ਰੋਪਰ ਟੈਸਟਿੰਗ ਹੋਣ ਤੋਂ ਬਾਅਦ ਹੀ ਇਹਦੇ ਵਿੱਚ ਚੀਜ਼ ਪਾਈ ਜਾਂਦੀ ਆ। ਠੀਕ ਹੈ, ਹੁਣ ਮੰਨ ਕੇ ਚਲੋ ਤੁਸੀਂ SMS ਦੀ ਗੱਲ ਕਰਦੇ ਹੋ ਤੁਸੀਂ, ਬਾਹਰੋਂ ਵੀ ਮਿਲਦਾ ਵਾ। ਸਾਡਾ ਵੀ SMS ਹੈਗਾ ਜਿਹੜਾ ਸਾਡਾ ਪ੍ਰੋਪਰ ਆਪਣੇ ਹਿਸਾਬ ਨਾਲ ਤਿਆਰ ਕਰਵਾਇਆ ਹੋਇਆ SMS।
ਜੀ, ਜੀ।
ਠੀਕ ਹੈ, ਤੇ ਹੁਣ ਗੱਲ ਇਹ ਆ ਕਿ ਜੇ ਤੁਸੀਂ ਬਾਹਰੋਂ ਲੈ ਕੇ ਪਾਉਂਦੇ ਹੋ, ਤੁਸੀਂ ਪਾ ਸਕਦੇ ਹੋ, ਬਟ ਕੱਲ੍ਹ ਨੂੰ ਉਹਦੇ ਨਾਲ ਕੀ ਹੈ ਕਿ ਵਾਈਬ੍ਰੇਸ਼ਨ ਹੋਊਗੀ।
ਵਾਈਬ੍ਰੇਸ਼ਨ ਹੈ ਜੀ। ਇਹਨਾਂ ਦੀ ਵਾਈਬ੍ਰੇਸ਼ਨ ਦੀ SMS ਦੀ ਜ਼ੀਰੋ ਹੈ।
ਆਪਣੇ ਲੱਗਿਆ ਹੋਇਆ ਹੈ?
ਹਾਂਜੀ ਹਾਂ, ਦੂਜੀ ਕੰਬਾਈਨ ਨੂੰ ਲਾਇਆ ਜੀ।
ਠੀਕ ਹੈ ਜੀ।
ਜ਼ੀਰੋ ਹੈ, ਵਾਈਬ੍ਰੇਸ਼ਨ ਨਹੀਂ ਹੈਗੀ ਇਹਨਾਂ ਦੀ।
ਬੈਲੈਂਸ ਜਿਹੜਾ ਨਾ, ਬੈਲੈਂਸ ਵੀ
ਜ਼ਰੂਰੀ ਹੈ।
ਅਸੀਂ ਪਹਿਲਾਂ ਸਵਰਾਜ ਨੂੰ ਵੀ ਚਲੋ ਲਾਏ ਆ ਆਪਾਂ ਨੇ, ਪਰ ਉਹਨਾਂ ਦੀ ਵਾਈਬ੍ਰੇਸ਼ਨ ਹੈਗੀ ਹੈ ਜੀ।
ਹੈਗੀ ਆ।
ਤੇ ਹੁਣ ਗੱਲ ਇਹ ਹੈ ਕਿ ਉਹ ਵਾਈਬ੍ਰੇਸ਼ਨ ਦੇ ਨਾਲ ਮਸ਼ੀਨ ਦਾ ਨੁਕਸਾਨ ਹੋਣਾ, ਪੂਛ ਦਾ ਕੁਝ ਕਰੈਕੇਜ ਆ ਸਕਦੀ ਹੈ, ਠੀਕ ਹੈ।
ਨਹੀਂ, ਆਪਾਂ ਦੇਖੀ ਆ ਨਾ ਇੱਕ
ਪੂਛ ਨਹੀਂ ਜੀ, ਕੈਬਨ ਤੱਕ ਸਾਰਾ ਕੁਝ।
ਆਪਾਂ ਮਸ਼ੀਨਾਂ ਵੀਰੇ ਦੇਖੀਆਂ, ਇੱਕ ਮਸ਼ੀਨ ਆਪਣੇ ਪੰਜਾਬ ਦੇ ਵਿੱਚ ਹੀ ਆ।
ਹਾਂ ਜੀ, ਹਾਂ ਜੀ।
ਉਹਦੇ ਵਿੱਚ ਦੇਖਿਆ ਵੀ ਜਿਹੜੀ ਤੋੜ ਭੰਨ ਆ ਕਟਰ ਦੀ, ਪੂੰਛ ਦੀ, ਖਾਸੀ ਤੋੜ ਭੰਨ।
ਦੇਖੋ, ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦਾ।
ਜੀ।
ਠੀਕ ਹੈ, ਪਹਿਲੀ ਤਾਂ ਗੱਲ ਜਿਵੇਂ ਤੁਸੀਂ SMS ਦੀ ਗੱਲ ਕੀਤੀ ਹੈ, SMS ਮੈਂ ਉਹੀ ਕਹਿੰਦਾ, ਜੇ ਬੈਲੈਂਸਿੰਗ ਪੂਰੀ ਨਹੀਂ ਹੈਗੀ ਨਾ, ਤਾਂ ਫਿਰ ਉਹ ਦਿੱਕਤ ਆਊਗੀ।
ਜੀ, ਜੀ।
ਜੀ। ਠੀਕ ਹੈ, ਪਿੱਛੇ ਪੂਛ ਨੂੰ ਨੁਕਸਾਨ ਹੋਊਗਾ। ਉਸ ਤੋਂ ਬਾਅਦ ਭਾਜੀ, ਹੁਣ ਜੇ ਤੁਸੀਂ ਮਸ਼ੀਨ ਦੇ ਵਿੱਚ ਕੋਈ ਦੇਸੀ ਸਮਾਨ ਪਾਉਂਦੇ ਹੋ, ਕੁਝ ਕਸਟਮਰ ਮੈਨੂੰ ਪਤਾ ਦੇਸੀ ਸਮਾਨ ਵੀ ਪਾਉਂਦੇ ਨੇ।
ਹਾਂਜੀ, ਹਾਂਜੀ।
ਦੇਸੀ ਸਮਾਨ ਦੇ ਵਿੱਚ ਤੁਸੀਂ ਪਾਓਗੇ ਤੇ ਉਹਦਾ ਉਹ ਨੁਕਸਾਨ ਇੱਕ ਮੈਂ ਗੱਲ ਕਰਦਾ, ਤੁਸੀਂ ਦੇਖੋਗੇ ਕਿ ਇਹਦੀ ਨਾ ਸਟੈਪ ਦੀ ਆਵਾਜ਼ ਨਹੀਂ ਆਉਂਦੀ ਹੈਗੀ।
ਨਹੀਂ, ਫਰਕ ਤਾਂ ਹੈ। ਹੁਣ ਤੁਹਾਡਾ ਹਾਂਜੀ, ਹਾਂਜੀ।
ਠੀਕ ਹੈ, ਹੁਣ ਸਟਿੱਪ ਦੀ ਆਵਾਜ਼ ਨਹੀਂ ਆਉਂਦੀ, ਇਹਦਾ ਮਤਲਬ ਹੈ ਕਿ ਕੰਪਨੀ ਨੇ ਇਸ ਤਰੀਕੇ ਨਾਲ ਇਹਦਾ ਡਿਜ਼ਾਈਨ ਤਿਆਰ ਕੀਤਾ ਹੋਇਆ ਕਿ ਇਹ ਮਤਲਬ ਪ੍ਰੋਪਰ ਵਾ। ਜੇ ਹੁਣ ਤੁਸੀਂ ਬਾਹਰੋਂ ਲੈ ਕੇ ਕੁਝ ਪਾਓਗੇ ਤੇ ਬਾਈ ਉਹਦੀ ਆਵਾਜ਼ ਆਊਗੀ ਤੇ ਫਿਰ ਇਹ ਕੀ ਕਰੂ?
ਉਹੀ ਫਰਕ ਆ ਨਾ ਵੀਰੇ, ਰਾਤ ਨੂੰ ਅਸੀਂ ਜਾਂ ਮਸ਼ੀਨਾਂ ਲੱਭਦੇ ਆ, ਅਸੀਂ ਕਟਰ ਦੇ ਸਿਰ ਤੇ ਮਸ਼ੀਨ ਲੱਭ ਲੈਂਦੇ ਆ ਵੀ ਉਹ ਚੱਲਦੀ ਆ, ਆਵਾਜ਼ ਸੁਣ ਕੇ ਚੱਲ ਜਾਂਦੇ ਆ।
ਹੋਰ ਆ ਜੀ, ਅਸੀਂ ਇੱਕ ਸਟੈਪ ਆ ਚੱਲ ਰਹੀ ਸਾਡੀ, ਮੰਨ ਲਓ ਝੋਨਾ ਵੀ ਵੱਢ ਗਈ ਇਹ।
ਅੱਛਾ, ਇਹੀ ਸਟੈਪ?
ਜੀ ਵੀ ਇਹੀ ਸਟੈਪ ਹੈ ਵੀਰ, ਜੇ ਕੋਈ ਕਹੇ ਜੀ ਚੇਂਜ ਕਰਿਆ ਕੋਈ ਬਲੇਡ, ਅੱਜ ਤੱਕ ਚੇਂਜ ਨਹੀਂ ਕਰਿਆ ਜੀ।
ਇਹ ਫਿੰਗਰ ਵੀ ਸਪੈਸ਼ਲ ਆ ਨਾ?
ਸਪੈਸ਼ਲ ਹੈ ਵੀਰ ਜੀ, ਕੋਈ ਬਲੇਡ ਇਹ ਝੋਨਾ ਵੀ ਵੱਢ ਗਿਆ, ਕਣਕ ਵੀ ਵੱਢ ਗਿਆ, ਸਮਝ ਲਓ ਹੁਣ ਐਂਡ ਦੇ ਦਿਨਾਂ ਚ ਆ ਜੀ।
ਫੇਰ ਹਜੇ ਵੀ ਬਲੇਡ ਪੂਰੇ ਖੜੇ ਆ?
ਪੂਰਾ ਵੀਰ ਜੀ।
ਹਜੇ
ਬਾਕੀ ਪਤਾ ਕੀ ਹੈ ਜੀ, ਇੱਕ ਚੀਜ਼ ਮੈਂ
ਬਾਕੀ ਜੋ ਵੀ ਤੁਹਾਡੀਆਂ ਗੱਲਾਂ ਬਾਤਾਂ ਨਾ ਵੀਰੇ, ਕੰਪਨੀ ਦੇ ਆਪਾਂ ਹੁਣ ਵੀਰ ਹੋਣੀ ਆਪਣੇ ਕੋਲ ਆਏ ਹੋਏ ਆ ਨਾ, ਚਲੋ ਕੰਪਨੀ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਵੀ ਕਿੱਥੇ ਕਿੱਥੇ ਦੇ ਬੰਦੇ ਕੰਮ ਕਰਦੇ ਆ, ਜਿਹੜੇ ਵੀਰ ਹੋਣੀ ਆਪਣੇ ਪੰਜਾਬ ਤੋਂ ਆ ਹਨਾ, ਆਪਣੇ ਨਾਲ ਆ ਕੇ ਖੜੇ ਆ, ਹੁਣ ਖੜੇ ਆ ਇਸ ਟਾਈਮ। ਠੀਕ ਆ।
ਦੇ ਆਧਾਰ ਤੇ ਕਹਿ ਰਹੇ ਝੋਨੇ 'ਚ ਸਾਡੀ ਸੁਣੀ ਨਹੀਂ ਇਸ ਟਾਈਮ।
ਹਾਂ, ਕੋਈ ਨਹੀਂ, ਵਧੀਆ।
ਉਹ ਕਹਿਣ ਤੇ ਗੱਲ ਤੇ ਅਸਰ ਹੋਇਆ।
ਨਹੀਂ, ਠੀਕ ਆ, ਬਸ ਉਹੀ ਚੀਜ਼ ਆ ਨਾ ਵੀ ਵੀਰੇ, ਕਈ ਵਾਰ ਨਾ ਕੀ ਹੁੰਦਾ, ਗੱਲ ਤੁਸੀਂ ਕਰਤੀ, ਮੇਰੇ ਕੋਲੇ ਕਰਤੀ, ਮੇਰੇ ਕੋਲੇ ਰਹਿ ਜਾਣੀ। ਹੁਣ ਤੁਹਾਡੀ ਗੱਲ ਆ ਜਿਹੜੀ ਕੰਪਨੀ ਤੱਕ ਪਹੁੰਚ ਗਈ, ਵੀਰ ਹੋਣੀ ਖੜੇ ਆ, ਹਨਾ।
ਉਹ ਗੱਲ ਦਾ ਸਾਡੀ ਕਹਿਣ ਦਾ ਜਿਹੜੀ ਮੰਨ ਲਓ ਮਸਲਾ ਹੱਲ ਹੋਇਆ।
ਹਾਂ, ਬਸ ਮੈਂ ਆਹੀ ਤਾਂ ਚੀਜ਼ ਹੈ, ਮਸਲਾ ਹੱਲ ਕਈ ਵਾਰੀ ਨਾ ਕੀ ਗੱਲ ਸਿਰੇ ਜਾਂਦੀ ਨਹੀਂ।
ਜਾਂਦੀ ਹੁੰਦੀ, ਰਸਤੇ 'ਚ ਰਹਿ
ਹਾਂ, ਬਸ ਉਹ ਚੀਜ਼ ਆ। ਹੁਣ ਵੀਰ ਹੋਣੀ ਦੇ ਪੰਜਾਬ ਤੋਂ ਦਿਲ ਆਪਣੇ, ਚਲੋ ਇਹ ਤਾਂ ਲਾਗੇ ਲਾਉਣੇ ਦੇ ਹੀ ਆ, ਖੜੇ ਆ ਆਪਣੇ ਕੋਲ। ਹੁਣ ਐਤਕੀ ਦਿੱਕਤ ਤਾਂ ਨਹੀਂ ਕੋਈ ਆਈ?
ਨਹੀਂ ਵੀਰ ਜੀ, ਨਹੀਂ।
ਅੱਛਾ।
ਮੈਂ ਕਹਿੰਦਾ ਅੱਜ ਵੀ ਦੋ ਫੋਨ ਮੈਂ ਫੋਰਮੈਨਾਂ ਦੇ, ਤੁਹਾਡੇ ਦੇ ਫੋਨ, ਕੋਈ ਦਿੱਕਤ ਦੱਸੋ।
ਅੱਛਾ।
ਡੇਲੀ ਵੀਰ ਇੱਕ ਦੋ ਫੋਨ ਆਉਂਦੇ ਆ।
ਵੀ ਹੁਣ ਡੇਲੀ ਆਉਣੇ ਆ?
ਫੋਨ ਆਉਂਦੇ ਆ, ਕਈ ਵਾਰੀ ਵਿਜ਼ਿਟ ਵੀ ਕਰਦੇ ਆ, ਬਿਨਾਂ ਕਹੇ ਤੇ ਵਿਜ਼ਿਟ ਵੀ ਕਰਦੇ ਆ।
ਅੱਛਾ ਜੀ।
ਇਹ ਨਹੀਂ ਕਹਿਣਾ ਮੈਂ ਵਿਜ਼ਿਟ ਨਹੀਂ ਕਰਦੇ।
ਅੱਛਾ ਜੀ।
ਫੋਨ ਤਾਂ ਆਉਣੇ ਹੀ ਆਉਣੇ ਆ, ਕਈ ਵਾਰੀ ਬਿਨਾਂ ਕਹੇ ਤੇ ਵਿਜ਼ਿਟ ਵੀ ਕਰਕੇ ਜਾਂਦੇ।
ਜਾਣੀ ਫਾਇਦਾ ਹੋ ਗਿਆ, ਹੁਣ 23 ਬੁੱਕ ਕਰਾਉਂਗਾ।
ਵੀ ਰੋਏ ਆ ਤਾਂ ਸਾਡੀ ਸੁਣੀ ਆ।
ਬਸ ਠੀਕ ਆ, ਠੀਕ ਆ। ਨਹੀਂ, ਵਧੀਆ ਗੱਲ ਆ ਵੀਰੇ, ਪਤਾ ਕੀ ਆ, ਗੱਲ ਸਿਰੇ ਜਾ ਨਾ ਤਾਂ ਪਹੁੰਚਦੀ ਨਹੀਂ, ਕੰਪਨੀ ਦੇ ਗੱਲ ਕੰਨਾਂ 'ਚ ਪੈਂਦੀ ਨਹੀਂ, ਜਦ ਤੱਕ ਕੋਈ ਹੱਲ ਨਹੀਂ ਹੋਣਾ। ਇੱਕ ਮੇਰੇ ਤੇਰੇ ਵਰਗੇ ਨੂੰ ਕਹਿਣ ਦਾ ਕੁਝ ਨਹੀਂ ਹੋਣਾ।
ਨਹੀਂ ਪੈਣਾ ਫਰਕ ਜੀ।
ਠੀਕ ਹੈ ਨਾ ਗੱਲ? ਬਾਕੀ ਇਹਦੀ ਜਿਹੜੀ ਮੋਟਰ ਆ, ਇਹ ਤੇਲ ਦੇ ਵਿੱਚ ਆ ਵੀਰੇ ਇਹ?
ਹਾਂਜੀ, ਹਾਂਜੀ ਵੀਰ ਜੀ, ਤੇਲ ਚ।
ਇਹ ਤਾਂ ਮੋਟਰ ਨੂੰ ਆ ਸਿੱਧੀ ਬੈਲਟ ਪਈ ਆ ਸਿੱਧੀ।
ਕੈਂਚੀ ਬੈਲਟ।
ਬਾਕੀ ਹੋਰ ਵੀ ਬਹੁਤ ਜ਼ਿਆਦਾ ਫਰਕ ਆ ਨਾ, ਪੁਲੀਆਂ।
ਮੰਨ ਲਓ ਆਈ ਆਪਣੇ ਆਪ ਜੇ ਉਧਰ ਬਲੇਡ ਚ ਕੁਛ ਆ ਗਿਆ, ਬੈਲਟ ਢਿੱਲੀ ਹੋ ਜਾਂਦੀ ਆ, ਉੱਪਰ ਆ ਸਪਰਿੰਗ ਪਾਇਆ ਹੋਇਆ।
ਨਹੀਂ, ਸਿਸਟਮ ਸਾਰਾ ਵੀ ਮੰਨ ਲਓ ਕੰਬਾਈਨਾਂ ਨਾਲੋਂ ਨਾ, ਦੂਜੀਆਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ।
ਅੰਤਰ ਹੈ ਵੀਰ ਜੀ।
ਜਿਵੇਂ ਆਹ ਆਈਡਲਾਂ ਤੇ ਲਾ ਲਈਏ ਆਪਾਂ ਨਾ, ਰੀਲ ਕੱਲਾ ਕੱਲਾ ਪਾਈਪ ਖੁੱਲਦਾ, ਰੀਲ ਚਾਹੇ ਮੈਂ ਕਹਿੰਦਾ ਕਿ ਇਕੱਠੀ ਕਰਕੇ ਚਾਹੇ ਝੋਲੇ ਥੈਲੇ 'ਚ ਪਾ ਲਓ।
ਪਾ ਲਓ ਯਾਰ।
ਹਨਾ?
ਹੁੰਦੀ ਆ ਜੀ।
ਹਾਂ, ਨਟ ਲੱਗੇ ਹੋਏ ਆ। ਨਹੀਂ, ਸਿਸਟਮ ਤਾਂ ਬਾਈ ਐਂ ਆ ਵੀ ਬ੍ਰਾਂਡ ਤਾਂ ਬ੍ਰਾਂਡ ਹੀ ਆ।
ਬ੍ਰਾਂਡ ਦਾ ਵੀ ਬ੍ਰਾਂਡ ਹੈ।
ਆਹ ਬਲੇਡ ਲਾਏ ਹੋਏ ਆ, ਸਪੇਅਰ ਰੱਖੇ ਆ।
ਉਧਰ ਪ੍ਰੋਬਲਮ ਆਉਂਦੀ ਜਿਹੜੇ ਇੱਥੇ ਦੇ ਖੋਲ੍ਹਦੇ।
ਹਾਂ, ਨਹੀਂ ਠੀਕ ਆ। ਬਾਕੀ ਜਿਵੇਂ ਬਾਈ ਹੁਣ 3175 ਬੈਲਟ ਆ, ਇਹਦੇ ਵਿੱਚ ਕੋਈ ਦਿੱਕਤ ਦੁੱਕਤ ਤਾਂ ਨਹੀਂ ਆਉਂਦੀ ਮਤਲਬ?
ਵੀਰ ਜੀ ਨਹੀਂ, ਅਜੇ ਤਾਂ ਸਾਨੂੰ ਤਾਂ ਨਹੀਂ ਆਈ ਜੀ।
ਅੱਛਾ, ਨਾਲ ਦੀ ਉਹ ਹੈ?
ਨਾਲ ਦੀਆਂ ਹੀ ਚੱਲਦੀਆਂ ਜੀ।
ਅੱਛਾ ਜੀ। ਕਿੱਥੇ ਤੱਕ ਘੁਮਾ ਲਏ ਮਸ਼ੀਨ?
ਯੂਪੀ ਤੱਕ ਜਾਇਆ ਵੀਰ।
ਬੈਲਟ ਦੇ ਜਾ ਚੇਤੇ ਵੀ ਨਹੀਂ ਹੈਗਾ ਜੀ।
ਚੇਤੇ ਵੀ ਨਹੀਂ ਆ, ਉਹ ਵੀ ਦੇਖ ਲਓ ਜੀ।
ਹਨਾ।
ਇੱਕ ਕੀ ਆ ਨਾ, ਇਹ ਬੈਲਟਾਂ ਜਿਵੇਂ ਇਹ ਦੰਦਿਆਂ ਵਾਲੀਆਂ, ਗਰੂਵਿੰਗ ਵਾਲੀਆਂ, ਜਿਵੇਂ ਇੱਥੇ ਪਟਾ ਹੁੰਦਾ ਬੇਸਿਕਲੀ।
ਜੀ।
ਇਹ ਪਟਾ ਨਹੀਂ ਹੈਗਾ, ਇੱਥੇ ਦਿੱਤੀ ਗਰੂਵਿੰਗ ਵਾਲੀ ਬੈਲਟ।
ਜੀ, ਇਹ ਸਲਿੱਪ ਨਹੀਂ ਕਰਦੀ।
ਹਾਂ, ਇਹ ਸਲਿੱਪ ਨਹੀਂ ਕਰਦੀ, ਇਹਦੀ ਜਿਹੜੀ ਪਕੜ ਥੋੜੀ ਵੱਧ ਰਹਿੰਦੀ ਆ।
ਨਹੀਂ, ਫਰਕ ਤਾਂ ਹੈਗਾ ਵੀਰੇ ਬਹੁਤ ਆ, ਐਵੇਂ ਬ੍ਰਾਂਡ ਤਾਂ ਬ੍ਰਾਂਡ ਹੀ ਆ। ਬਾਕੀ ਐ ਵੀ ਜਿਹੜਾ ਵੀ ਕੰਮ ਕਰਿਆ ਹੋਇਆ ਔਰ ਪਲੇਟ ਬਾਡੀ ਦੇ ਵਿੱਚ ਆ ਸਾਰੀ ਮਸ਼ੀਨ ਇਹ। ਇਹ ਨਹੀਂ ਹੈਗਾ ਨਹੀਂ ਆਪਾਂ ਹੁਣ ਆਪਣਾ ਹਨਾ ਸੀਜ਼ਨ ਚੱਲਦਾ ਉਰੇ ਸਾਰਾ ਮਿੱਟੀ ਨਾਲ ਜੰਮਿਆ ਪਿਆ ਹੁੰਦਾ, ਭਰਿਆ ਪਿਆ ਹੁੰਦਾ, ਉਹ ਸਿਸਟਮ ਜਮਾ ਨਹੀਂ ਹੈਗਾ ਵੀ ਪਲੇਟ ਬਾਡੀ ਆ, ਡਬਲ ਥ੍ਰੈਸ਼ਰ ਆ। ਇਹ ਡਬਲ ਥ੍ਰੈਸ਼ਰ ਦੇ ਵਿੱਚ ਵੀਰੇ ਜਿੰਨੀਆਂ ਪੰਜਾਬ ਦੇ ਮਸ਼ੀਨਾਂ ਹੈਗੀਆਂ ਆਪਣੀਆਂ ਡਬਲ ਥ੍ਰੈਸ਼ਰ ਆ ਸਾਰੀਆਂ?
ਬਿਲਕੁਲ, ਸਾਡੇ ਕੋਲ ਜਿਹੜਾ ਜਿਵੇਂ ਹੁਣ ਏਸੀ ਕੈਬ, ਉਹਦੇ ਵਿੱਚ ਤੁਹਾਨੂੰ ਡਬਲ ਥ੍ਰੈਸ਼ਰ ਹੀ ਮਿਲੂਗੀ। ਪੰਜਾਬ ਦੇ ਵਿੱਚ ਜ਼ਿਆਦਾਤਰ ਏਸੀ ਕੈਬ ਹੀ ਜਾਂਦੀਆਂ ਨੇ।
ਠੀਕ ਹੈ ਜੀ।
ਤੇ ਉਹ ਡਬਲ ਥ੍ਰੈਸ਼ਰ ਹੀ ਮਿਲੂਗੀ ਤੁਹਾਨੂੰ, ਸਿੰਗਲ ਥ੍ਰੈਸ਼ਰ ਏਸੀ ਬਿਲਕੁਲ, ਸਟੈਂਡਰਡ ਮਾਡਲ ਹੀ ਸਾਡਾ ਡਬਲ ਥ੍ਰੈਸ਼ਰ ਦੇ ਵਿੱਚ ਵਾ।
ਪੰਜਾਬ ਦੇ ਵਿੱਚ ਸਾਰੀਆਂ ਡਬਲ ਥ੍ਰੈਸ਼ਰ ਆ। ਜੀ ਜੀ।
ਸਾਡਾ ਉਹ ਬੇਸਿਕਲੀ ਸਟੈਂਡਰਡ ਮਾਡਲ ਜਿਹੜਾ ਵਾ, ਉਸ ਤੋਂ ਬਾਅਦ ਫਿਰ ਏਸੀ ਕੈਬ ਜਾਂਦੀ, ਉਸ ਤੋਂ ਬਾਅਦ ਸਿੰਗਲ ਥ੍ਰੈਸ਼ਰ ਵੀ।
ਜੀ ਜੀ। ਜਾਣੀ ਹੁਣ ਅੱਗੇ ਤਾਂ ਐ ਤਾਂ ਵੀ New Holland ਦੇ ਮਾਰਕੇ ਤੋਂ ਹਨਾ ਪੰਜਾਬ ਦੇ ਵਿੱਚ ਡਰ ਲੱਗਦਾ ਹੁੰਦਾ ਸੁਣੇ ਤੇ, ਹੁਣ ਜਾਣੀ ਆਏ ਆ ਵੀ ਚਲੋ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਤੁਹਾਡਾ ਵੀ ਪ੍ਰੋਸੈਸ ਇੱਧਰ।
ਹੁੰਦਾ ਜਦੋਂ ਨਾ ਮਾਰਕੀਟ 'ਚ ਨਾ ਮਸ਼ੀਨਾਂ ਵਿਕਦੀਆਂ ਨੇ ਤੇ ਉਦੋਂ ਫਿਰ ਡੀਲਰ ਕੋ ਵੀ ਉਹਨਾਂ ਤੇ ਕੰਮ ਕਰਨ ਲਈ ਨੰਬਰ ਹੈਗੇ ਆ ਨਾ ਕਿ ਹਾਂ ਇੰਨੀਆਂ ਮਸ਼ੀਨਾਂ ਹੀ ਬੰਦਾ ਰੱਖੀਏ।
ਜੀ, ਜੀ ਜੀ।
ਠੀਕ ਹੈ, ਹੁਣ ਪਾਰਟਸ ਰੱਖੀਏ, ਸਾਡਾ ਪਾਰਟਸ ਲੱਗੂਗਾ ਹੁਣ, ਠੀਕ ਹੈ। ਉਹ ਫਾਇਦਾ ਇਹ ਹੈ ਕਿ ਜਦੋਂ ਮਸ਼ੀਨਾਂ ਹੀ 2, 4, 5, 10 ਹੋਣ ਤੇ ਉੱਤੇ ਫਿਰ ਡੀਲਰ ਕੀ ਇਨਵੈਸਟ ਕਰੇ।
ਕਿੰਨੀਆਂ ਮਸ਼ੀਨਾਂ ਦਿੱਤੀਆਂ ਵੀਰੇ ਐਤਕੀ ਪੰਜਾਬ ਦੇ ਵਿੱਚ?
ਤਕਰੀਬਨ ਇਸ ਵਾਰ ਸਾਡੀਆਂ 30 ਦੇ ਪਲੱਸ ਮਸ਼ੀਨਾਂ ਚੱਲ ਗਈਆਂ ਨੇ ਸੀਜ਼ਨ ਦੇ ਵਿੱਚ।
ਕਣਕ ਦੇ ਸੀਜ਼ਨ ਤੇ?
ਕਣਕ ਦੇ ਸੀਜ਼ਨ।
ਏਸੀ ਕੈਬਨ ਗਈਆਂ ਸਾਰੀਆਂ?
ਸਾਰੀ ਏਸੀ ਕੈਬਨ।
ਜੀ, ਵੀ ਮੰਨ ਲਓ ਤੁਹਾਡਾ ਏਸੀ ਵਧੀਆ ਕਾਮਯਾਬ ਹੋ ਗਿਆ, ਨਾਲੇ ਇੱਕ ਤਾਂ ਊਂ ਵੀ ਛੋਟਾ ਹੈ ਹਨਾ, ਵਿੱਚ ਨੂੰ ਵੀ ਦੋ ਬੰਦਿਆਂ ਵਾਸਤੇ ਵਧੀਆ ਹੈ, ਜਿਹਨੂੰ ਕੋਈ ਰਸਤਿਆਂ ਦੇ ਵਿੱਚ ਵੀ ਕੋਈ ਦਿੱਕਤ ਨਹੀਂ।
ਵੀ ਇਸ ਵਾਰ ਸਾਡੇ ਕੋਲ ਚੰਗੀ ਬੁਕਿੰਗ ਆ।
ਠੀਕ ਹੈ ਜੀ।
ਹਾਂ, ਮੱਕੀ ਦੇ ਵਿੱਚ ਵੀ ਸਾਡੇ ਕੋਲ ਐਡਵਾਂਸ ਲਈ ਬੁਕਿੰਗ ਪਈਆਂ ਹੋਈਆਂ ਨੇ।
ਠੀਕ ਹੈ ਜੀ।
ਕਸਟਮਰ ਇਦਾਂ ਹੀ ਕਿ ਕਣਕ ਦੇ ਸੀਜ਼ਨ ਸਾਨੂੰ ਮੱਕੀ ਦੀਆਂ ਬੁਕਿੰਗ ਦੇ ਦਿੰਦੇ।
ਜਿਹੜੀ ਆਪਾਂ ਰੇਟ ਦੀ ਗੱਲ ਕਰੀਏ ਵੀਰੇ, ਦੂਜੀਆਂ ਨਾਲੋਂ ਕਿੰਨਾ ਕੁ ਫਰਕ ਆ?
ਦੇਖੋ ਭਾਜੀ, ਰੇਟ ਦੀ ਨਾ ਆਪਾਂ ਜੇ ਗੱਲ ਕਰੀਏ ਨਾ, ਸੱਚ ਪੁੱਛੋ ਤਾਂ ਰੇਟ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ।
ਜਿਹੜੇ ਹਿਸਾਬ ਨਾਲ
ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਇਹਦੇ ਵਿੱਚ ਚੀਜ਼ਾਂ ਨੇ ਦਿੱਤੀਆਂ ਹੋਈਆਂ, ਜਿਵੇਂ ਤੁਸੀਂ ਆਹ ਗੱਲ ਕਰੋ, ਇੱਥੇ ਇਲੈਕਟ੍ਰੀਕਲ ਮੋਟਰ ਦਿੱਤੀ ਹੋਈ ਆ।
ਜੀ।
ਠੀਕ ਹੈ, ਇਹ ਹੁਣ ਬੈਠੇ ਬੈਠੇ ਚੱਕਰ ਉਹਦੇ ਵੱਧ ਘੱਟ ਹੋਣੇ ਨੇ ਉੱਪਰ ਬੈਠੇ, ਫਿਰ ਉਹਦੇ ਥ੍ਰੈਸ਼ਰ ਦੇ ਚੱਕਰ ਜਿਹੜੇ ਵੱਧ ਘੱਟ ਉੱਪਰ ਬੈਠੇ ਹੋਣੇ ਆ।
ਜੀ, ਜੀ, ਜੀ। ਜੀ।
ਠੀਕ ਹੈ, ਫਿਰ ਤੁਸੀਂ ਇਹ ਦੇਖੋ ਕਿ ਜਿਹੜੀ ਇਹਦੀ ਸਰਵਿਸ ਆ, ਬਲੇਡਾਂ ਦੀ ਸਰਵਿਸ, ਫਿੰਗਰਾਂ ਦੀ ਸਰਵਿਸ ਜਾਂ ਕੋਈ ਵੀ ਆਈਟਮ ਆ, ਇਹਦੀ ਸਰਵਿਸ ਤਿੱਗਣੀ ਚੌਗਣੀ ਰਹਿੰਦੀ ਆ ਬਾਕੀਆਂ ਨਾਲੋਂ।
ਜਾਣੀ ਫਰਕ ਵੀ ਬਹੁਤ ਆ।
ਹੁਣ ਆਹ ਦੇਖੋ, ਆਹ ਬੈਲਟ ਵਾ, ਹੁਣ ਇਹਦੀ ਥਾਂ ਤੇ ਜੇ ਅਸੀਂ ਪਟਾ ਦੇ ਦਈਏ ਤੇ ਆਪਣੇ ਆਪ ਹੀ ਰੇਟ ਸਸਤੇ ਹੋਣੇ ਆ।
ਜੀ। ਜੀ।
ਪਰ ਅਸੀਂ ਦਿੱਤੀ ਹੈ ਇੱਥੇ ਆ, ਤੁਸੀਂ ਦੇਖੋ ਕੀ ਆ, ਹਾਂ, ਗਰੂਵਿੰਗ ਵਾਲੀ ਬੈਲਟ ਦਿੱਤੀ ਆ, ਦੰਦੇ ਵਾਲੀ ਬੈਲਟ ਦਿੱਤੀ ਹੈ, ਕੀ ਅਸੀਂ ਦੂਜੀ ਨਹੀਂ ਦੇ ਸਕਦੇ?
ਹਾਂ, ਤਿੰਨ ਬੈਲਟਾਂ,
ਦੇ ਸਕਦੇ ਹਾਂ ਅਸੀਂ। ਹੁਣ ਤੁਸੀਂ ਆ ਦੇਖੋ, ਆਹ ਸਲਿੱਪ ਕਲੱਚ ਦਿੱਤੇ ਹੋਏ ਆ, ਠੀਕ ਆ। ਹੁਣ ਆਹ ਜਿਹੜੇ ਆਈਡਲਰ ਆ, ਆਹ ਆਈਡਲਰ ਆ, ਆਹ ਦੇਖੋ, ਆਹ ਤਿੰਨ ਮੇਨ ਜਿਹੜੀਆਂ ਡਰਾਈਵਾਂ ਆ, ਜਿਹੜੀ ਅਸੈਂਬਲੀ ਦੀ ਡਰਾਈਵ ਆ, ਕਟਰ ਬਾਰ ਦੀ ਡਰਾਈਵ, ਫਿਰ ਉਹ ਜਿਹੜੀ ਡਰਾਈਵ ਆ ਜਾਂਦੀ ਆ ਆਪਣਾ ਟੈਂਕ ਨੂੰ। ਹੁਣ ਇਹਦੇ ਜਿਹੜੇ ਆਈਡਲਰ ਆ ਭਾਜੀ, ਆਟੋਮੈਟਿਕ ਟਾਈਟ ਹੁੰਦੇ ਨੇ, ਸਪਰਿੰਗ ਲੋਡਡ ਨੇ।
ਜੀ, ਜੀ।
ਅਸੀਂ ਕੀ ਅਸੀਂ ਨਾਰਮਲ ਨਹੀਂ ਦੇ ਸਕਦੇ? ਅਸੀਂ ਨਾਰਮਲ ਦੇ ਕੇ ਇਹਨੂੰ ਸਸਤਾ ਕਰ ਲੈਂਦੇ ਆ, ਪਰ ਨਹੀਂ, ਬਟ ਇੱਥੇ ਅਸੀਂ ਚੀਜ਼ਾਂ ਉਹ ਦਿੱਤੀਆਂ ਕਿ ਜਿਹਦੇ ਨਾਲ ਪਰਫਾਰਮੈਂਸ ਜਿਹੜੀ ਆ ਵੱਧ ਹੋਵੇ।
ਨਹੀਂ, ਫਰਕ ਤਾਂ ਵੀਰੇ ਮੈਂ ਤਾਂ ਹੁਣ ਚਲੋ ਅਸੀਂ ਵੀ ਕੰਬਾਈਨਾਂ ਹੀ ਚਲਾਉਂਦੇ ਆ।
ਇੱਕ ਚੀਜ਼ ਆ ਹੋਰ ਮੈਂ ਤੁਹਾਨੂੰ ਦਿਖਾਉਣਾ, ਮਤਲਬ ਮੈਂ ਨਾ ਤੁਹਾਨੂੰ ਮੋਟੀਆਂ ਮੋਟੀਆਂ ਚੀਜ਼ਾਂ ਦਿਖਾਉਂਦੇ ਆ ਕਿ ਆਹ ਦੇਖੋ, ਆਹ ਸਟ੍ਰਿਪਾਂ ਨੇ, ਮੈਂ 18-18 ਮਾਡਲ ਮਸ਼ੀਨਾਂ ਦੀਆਂ ਨਾਲ ਦੀਆਂ ਸੀਪਾਂ ਦੇਖੀਆਂ ਨੇ।
ਜੀ।
ਆਹ ਦੇਖੋ, ਆਹ ਦੇਖੋ, ਐਦਾਂ ਖੁੱਲਦੀਆਂ ਨੇ, ਹੈਂ, ਆਹ ਖੁੱਲਣ ਦੀ ਐਦਾਂ, ਠੀਕ ਹੈ।
ਇਹ ਤਾਂ ਜਮਾਂ ਹੀ ਸੌਖਾ ਤਰੀਕਾ ਨਹੀਂ।
ਉਹ ਦੇਖੋ, ਉੱਤੇ ਵੀ ਲੀਵਰ ਦਿੱਤਾ ਹੋਇਆ, ਥੱਲੇ ਵਾਲੀ ਤੇ ਵੀ ਦਿੱਤਾ। ਹੁਣ ਅਸੀਂ ਇਹਨੂੰ ਨਾਰਮਲ ਕਰਕੇ ਰੇਟ ਸਸਤਾ ਕਰ ਸਕਦੇ ਹਾਂ, ਪਰ ਨਹੀਂ, ਠੀਕ ਹੈ। ਹੁਣ ਇੱਕ ਹੋਰ ਗੱਲ ਹੈ, ਆ ਜਾਓ ਇੱਧਰ, ਹੋਰ ਤੁਹਾਨੂੰ ਦੱਸਦਾ। ਇਹ ਭਾਜੀ ਆਪਾਂ ਗੱਲ ਕਰਦੇ ਹਾਂ ਮੋਟੀਆਂ ਮੋਟੀਆਂ ਚੀਜ਼ਾਂ ਦੀ।
ਜੀ, ਜੀ।
ਹਨਾ? ਆਹ ਦੇਖੋ, ਆਹ ਦੇਖੋ, ਆਹ ਲੀਵਰ ਦੇਖੋ ਤੁਸੀਂ, ਠੀਕ ਹੈ। ਇੱਥੋਂ ਮੈਂ
ਅੱਛਾ, ਇਹ ਬਲੋਅਰ ਵਾਲਾ ਹਵਾ ਘੱਟ ਵੱਧ ਕਰਨੇ
ਇਹ ਹੁਣ ਨਾ ਮਾੜਾ ਸਾਈਡ ਤੇ ਹੋਇਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਆਹ ਦੇਖੋ, ਆਹ ਲੀਵਰ ਦਿੱਤਾ ਹੋਇਆ। ਹੁਣ ਇਹ ਲੀਵਰ ਤੇ 29 ਕੱਟ ਦਿੱਤੇ ਹੋਏ ਭਾਜੀ, 325 ਤੋਂ ਲੈ ਕੇ 931 ਤੱਕ ਇਹਦੇ ਬਲੋਅਰ ਫੈਨ ਦੀ ਹਵਾ ਤੁਸੀਂ ਐਡਜਸਟ ਕਰ ਸਕਦੇ ਹੋ ਆਹ ਵੇਰੀਏਟਰ ਪੁਲੀ ਦੀ ਮਦਦ ਨਾਲ, ਇਹਦੇ ਨਾਲ ਕਨੈਕਟਡ ਵਾ।
ਫਰਕ ਤਾਂ ਵੀਰੇ ਬਹੁਤ
ਹੁਣ ਭਾਜੀ ਕੀ ਅਸੀਂ ਇੱਥੇ ਨਾਰਮਲ ਪੁਲੀ ਕਰਕੇ ਕੀ ਇਹਨੂੰ ਸਸਤਾ ਨਹੀਂ ਕਰ ਸਕਦੇ? ਕਰ ਸਕਦੇ ਆ, ਪਰ ਇਹ ਚੀਜ਼ ਆਪਾਂ ਕਰਦੇ ਨਹੀਂ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਨਾ ਮਸ਼ੀਨ ਦੀ ਪਰਫਾਰਮੈਂਸ ਵਧਣੀ ਹੈ, ਜੋ ਕਿ ਹਰੇਕ ਮਸ਼ੀਨ 'ਚ ਹੋਣੀ ਚਾਹੀਦੀ ਹੈ।
ਜੀ, ਜੀ, ਫਿਰ ਬ੍ਰਾਂਡ ਨਹੀਂ ਰਹਿਣਾ ਨਾ।
ਦੇਖੋ ਪਤਾ ਕੀ ਆ, ਮਸ਼ੀਨ ਇਦਾਂ ਦੀ ਹੋਣੀ ਚਾਹੀਦੀ ਆ ਜਿਹਦੇ 'ਚ ਸਭ ਤੋਂ ਘੱਟ ਤੋਂ ਘੱਟ ਸੈਟਿੰਗ ਕਰਨੀ ਪਵੇ ਬੰਦੇ ਨੂੰ, ਆਰਾਮ ਨਾਲ ਵਿਦਇਨ ਸੈਕਿੰਡ ਕਰਨੀ ਪਵੇ ਸੈਟਿੰਗ, ਇਦਾਂ ਦਾ ਕੰਮ ਹੋਣਾ ਚਾਹੀਦਾ। ਹੁਣ ਤੁਸੀਂ ਇਹਦੇ ਵਾਸਤੇ ਕਣਕ ਵਾਸਤੇ ਅੱਡ ਪੁਲੀ ਬਲੋਅਰ ਫੈਨ ਦੀ ਰੱਖੋਗੇ, ਫਿਰ ਮੱਕੀ ਵਾਸਤੇ ਅੱਡ ਰੱਖੋਗੇ, ਇਹ ਤਾਂ ਫਿਰ ਇੱਕ ਉਹ ਹੋ ਗਿਆ ਕਿ ਨਾਲ ਕਿੰਨਾ ਸਮਾਨ ਤੁਹਾਨੂੰ ਕੈਰੀ ਕਰਨਾ ਪਊਗਾ, ਤੇ ਇਹ ਚੀਜ਼ਾਂ ਇਹਦੇ ਵਿੱਚ ਨਹੀਂ ਹੈਗੀਆਂ।
ਫਰਕ ਤਾਂ ਬਹੁਤ ਆ, ਦੂਜੀਆਂ ਮਸ਼ੀਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ, 70% ਦਾ ਫਰਕ ਆ।
ਹਾਂ, ਠੀਕ ਆ।
ਜਿਹੜੀਆਂ ਦੂਜੀਆਂ ਨਾਰਮਲ ਕੰਬਾਈਨਾਂ, ਉਹ ਸਿੱਧੀਆਂ ਨਾਰਮਲ ਪੁਲੀਆਂ, ਨਾਰਮਲ ਬੈਲਟ ਆ, ਹਨਾ, ਨਾਰਮਲ ਆਈਡਲ ਆ।
ਤੇ ਮੈਂ ਉਹੀ ਤੁਹਾਨੂੰ ਕਹਿਣ ਡਿਆ ਕਿ ਮਸ਼ੀਨ ਦਾ ਰੇਟ ਕੋਈ ਜ਼ਿਆਦਾ ਨਹੀਂ ਹੈਗਾ।
ਜੀ, ਜੀ।
ਜੇ ਆਪਾਂ ਜਿਹੜੀਆਂ ਤੁਹਾਨੂੰ ਚੀਜ਼ਾਂ ਗਿਣਾਈਆਂ, ਹਲੇ ਹੋਰ ਵੀ ਬਹੁਤ ਚੀਜ਼ਾਂ ਨੇ। ਆਹ ਦੇਖੋ, ਥੱਲੇ ਐਕੂਮੂਲੇਟਰ ਲੱਗਿਆ ਹੋਇਆ ਵਾ, ਐਕੂਮੂਲੇਟਰ। ਉਹ ਤੁਸੀਂ ਦੇਖੋਗੇ, ਆਹ ਬਲੈਕ ਜਿਹੇ ਕਲਰ ਦਾ ਦੇਖੋ, ਗੁਬਾਰਾ ਜਿਹਾ ਲੱਗਿਆ ਹੋਇਆ।
ਸਿਲੰਡਰ ਕਟਰ ਨੂੰ ਝਟਕਾ ਨਹੀਂ ਲੱਗਦਾ।
ਇਹ ਝਟਕਾ ਨਹੀਂ ਲੱਗਣ ਦਿੰਦਾ। ਹੁਣ ਮੰਨ ਕੇ ਚਲੋ ਅਸੀਂ ਇਹਨੂੰ ਕੱਢ ਦਿੰਦੇ ਆ ਬਾਹਰ, ਰੇਟ ਆਪਣੇ ਆਪ ਹੀ ਸਸਤਾ ਹੋਊਗਾ। ਮਤਲਬ ਇਦਾਂ ਦੀਆਂ ਚੀਜ਼ਾਂ ਅਸੀਂ ਦਿੱਤੀਆਂ ਹੋਈਆਂ ਕਿ ਇਹ ਜਿਹੜੀਆਂ ਕਿ ਮਸ਼ੀਨ 'ਚ ਹੋਣੀਆਂ ਚਾਹੀਦੀਆਂ, ਸਾਰੀਆਂ ਮਸ਼ੀਨਾਂ 'ਚ ਹੋਣੀਆਂ ਚਾਹੀਦੀਆਂ। ਜੇ ਤੁਸੀਂ ਮੰਨ ਕੇ ਚਲੋ ਕਿਸੇ ਕੰਪੀਟੀਸ਼ਨ ਮਸ਼ੀਨ 'ਚ ਇਹ ਸਾਰੀਆਂ ਚੀਜ਼ਾਂ ਪਾਓਗੇ, ਉਹ ਵੀ ਮਹਿੰਗੀ ਹੋ ਜਾਊਗੀ।
ਹੁਣ ਬਾਈ ਕੋਈ ਵੀ ਚੀਜ਼ ਆ ਨਾ, ਆਹ New Holland ਦਾ ਟਰੈਕਟਰ ਆ, ਇਹ ਹੁਣ ਬ੍ਰਾਂਡ ਆ। ਹੁਣ ਜੇ ਟਰੈਕਟਰ ਤਾਂ ਹੋਰ ਵੀ ਬਹੁਤ ਆਉਂਦੇ ਆ ਨਾ, ਪਰ ਜਿਹੜੀ ਇਹ ਆਪਣੀ ਜਗ੍ਹਾ, ਇਹਦੀ ਆਪਣੀ ਜਗ੍ਹਾ ਰਹਿਣਾ ਹੈ, ਦੂਜੀਆਂ ਨਾਲ ਆਪਣੀ ਜਗ੍ਹਾ ਰਹਿਣਾ। ਹੁਣ ਦੇਖੋ, New Holland ਦਾ ਟਰੈਕਟਰ ਦੂਜੇ ਟਰੈਕਟਰਾਂ ਨਾਲੋਂ 2-2.5 ਲੱਖ ਰੁਪਏ ਮਹਿੰਗਾ, ਪਰ ਫਿਰ ਵੀ ਮਾਰਕੀਟ ਦੇ ਵਿੱਚ ਪੂਰੀ ਧੰਮ ਪਾਈ ਹੋਈ ਹੈ ਇਹਨੇ, ਅੱਤ ਕਰਾਈ ਹੋਈ ਹੈ, ਹਨਾ ਜੀ। ਉਹ ਚੀਜ਼ ਆ ਵੀ ਜਿਹੜੀ ਚੀਜ਼ ਆ ਨਾ, ਰੇਟ ਆ ਵੀ ਫਰਕ ਹੈਗਾ, ਪਰ ਫਰਕ ਵੀ ਚੀਜ਼ਾਂ ਦਾ ਹੈ ਨਾ ਬਾਈ। ਜਿਵੇਂ ਹੁਣ ਤੁਹਾਨੂੰ ਦੱਸਿਆ ਬਾਈ ਨੇ ਵੀ ਰੁਪਈਏ ਦੀ ਬ੍ਰੇਕ ਡਾਊਨ ਨਹੀਂ ਆਈ, 1 ਰੁਪਈਆ ਵੀ ਨਹੀਂ ਕਦੇ ਲੱਗਿਆ ਜਿੱਦੇ ਦੀ ਮਸ਼ੀਨ ਲਈ ਆ। ਪਿਛਲੀ ਮੱਕੀ ਦਾ ਸੀਜ਼ਨ ਤੋਂ ਬਾਅਦ ਝੋਨੇ ਦਾ ਸੀਜ਼ਨ ਲਾਇਆ, ਹੁਣ ਕਣਕ ਦਾ ਸੀਜ਼ਨ ਲੱਗ ਗਿਆ, ਹੁਣ ਫੇਰ ਮੱਕੀ ਦਾ ਲਾਉਣਾ ਹੈ, ਵੀ ਰਿਪੇਅਰ ਨਹੀਂ ਹੈਗੀ ਬਿਲਕੁਲ ਵੀ। ਇਹ ਚੀਜ਼ ਆ, ਜੇ ਮੰਨ ਲਓ ਹੁਣ ਆਪਾਂ ਸਸਤੀ ਮਸ਼ੀਨ ਲੈ ਕੇ, ਹੈ ਨਾ, ਇਹਨਾਂ ਦੇ ਦੇਸੀ ਬਣਵਾ ਕੇ ਆਪਾਂ ਚੜ੍ਹੇ ਮਹੀਨੇ ਸੀਜ਼ਨ, ਚੜ੍ਹਦੇ ਸੀਜ਼ਨ ਆਪਾਂ 50-60 ਹਜ਼ਾਰ ਰੁਪਈਆ, ਲੱਖ ਰੁਪਈਆ ਲਾਤਾ, ਫਿਰ ਉਹਦਾ ਕੋਈ ਉੱਥੇ ਹੀ ਆ ਜਾਂਦੀ ਹੈ ਵੀਰੇ ਗੱਲ, ਹੈ ਨਾ ਜੀ।
ਬਿਲਕੁਲ, ਬਿਲਕੁਲ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਵੀਰ ਉਹਨਾਂ ਨੇ ਜਿਵੇਂ ਹੈ ਨਾ ਦੱਸਿਆ ਸਾਰੀ A to Z, ਜਿਵੇਂ ਆਪਾਂ ਬਈ ਆਮ ਨਾਰਮਲ ਕਟਰ ਦੇਖਦੇ ਆ, ਉਹਦੇ ਵਿੱਚ ਕੀ ਆ, ਸਾਰਾ 8-9 ਕੁਆਂਟਲ ਵਜਨ ਹੁੰਦਾ। ਮੈਂ ਕਹਿੰਦਾ ਇਹਨਾਂ ਦੇ ਕਟਰ ਦੇ ਤੁਸੀਂ ਹਿਸਾਬ ਲਾ ਲਓ, ਮੋਟਰ, ਸਿੱਧੀ ਬੈਲਟ, ਘੱਟੋ ਘੱਟ 50,000 ਦੀ ਤਾਂ ਮੋਟਰ ਹੀ ਹੋਊਗੀ।
ਇਹ ਜੈਕ ਹੋ ਗਏ ਹਨਾ, ਮਕੈਨੀਕਲ, ਹੋਰ ਜੀ ਆਈਡਲ ਵਗੈਰਾ ਹੋ ਗਏ। ਆਹ ਦੇਖੋ ਇਧਰ ਗਰਾਰੀਆਂ ਵੀ, ਕੋਈ ਮਾੜਾ ਸਮਾਨ ਨਹੀਂ ਲਾਇਆ ਹੋਇਆ। ਰੀਲ ਦੇ ਚੱਕਰ ਘੱਟ ਵੱਧ ਕਰਨੇ ਵਾਸਤੇ ਉਹ ਵੀ ਸਿਸਟਮ ਆ ਨਾ, ਐਨ ਪੂਰਾ ਆਟੋਮੈਟਿਕ ਆ ਸਾਰਾ। ਥ੍ਰੈਸ਼ਰ ਹੋ ਗਿਆ, ਆਪਣੇ ਰੀਲ ਦੇ ਚੱਕਰ ਹੋ ਗਏ ਜਾਂ ਹੋਰ ਚੀਜ਼ਾਂ ਹੋ ਗਈਆਂ। ਆਹ ਹਾਈ ਲੋ ਵਾਲਾ ਜੈਕ ਦੇਖ ਲਓ ਤੁਸੀਂ, ਇਹ ਵੀ ਕੋਈ ਨਾਰਮਲ ਜਿਹਾ ਨਹੀਂ ਹੈਗਾ। ਦੇਖਣ ਨੂੰ ਹੈ ਨਾ ਛੋਟਾ ਜਿਹਾ ਲੱਗਦਾ, ਪਰ ਇਹਦੀ ਕੀਮਤ ਆ ਜਿਹੜੀ ਕੋਸਟ ਬਹੁਤ ਹੋਊਗੀ। ਬਾਕੀ ਹੋਰ ਵੀ ਦੇਖੋ, ਹਾਊਸਿੰਗ ਨਹੀਂ ਹੈਗਾ ਕਿਤੇ ਵੀ ਮਸ਼ੀਨ ਦੇ ਵਿੱਚ, ਸਾਰੇ ਜਗ੍ਹਾ PF ਪਲੇਟਾਂ ਦੇ ਵਿੱਚ ਬੈਰਿੰਗ ਲੱਗੇ ਹੋਏ ਆ, ਡਬਲ ਥ੍ਰੈਸ਼ਰ ਮਸ਼ੀਨ ਆ। ਚਲੋ ਬਾਕੀ ਸਾਡੀ ਵੀਡੀਓ ਹੈ ਨਾ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸਾਰੀ ਗੱਲਬਾਤ ਹੈ ਨਾ ਸਾਂਝੀ ਕਰਿਓ ਕਮੈਂਟਾਂ ਰਾਹੀਂ ਵੀ ਤੁਹਾਨੂੰ ਕਿਹੜਾ ਮੇਰਾ ਵੀਰ ਚਲਾ ਰਿਹਾ ਉਹ ਵੀ ਦੱਸੇ। ਬਾਕੀ ਬਾਹਰਲੇ ਸਟੇਟਾਂ ਦੇ ਵਿੱਚ MP, Rajasthan, Gujarat ਨਾ, ਉਧਰ ਨੂੰ ਜਿਹੜੀ ਮਸ਼ੀਨਾਂ ਦੀ ਗਿਣਤੀ ਆ ਹੁਣ ਵੱਧਦੀ ਜਾਂਦੀ ਆ। ਪੰਜਾਬ ਦੇ ਵਿੱਚ ਵੀ ਜਿਵੇਂ ਵੀਰ ਉਹਨੂੰ ਦੱਸੇ ਵੀ ਐਤਕੀ 30 ਮਸ਼ੀਨਾਂ ਕਣਕ ਦੇ ਸੀਜ਼ਨ ਦੇ ਦੀਆਂ, ਮੱਕੀ ਦੇ ਸੀਜ਼ਨ ਤੇ ਕਾਫੀ ਕਹਿੰਦੇ ਬੁਕਿੰਗ ਆ। ਬਾਕੀ ਆਪਾਂ ਹੋਰ ਗੱਲਾਂ ਬਾਤਾਂ ਵੀ ਇਹਨਾਂ ਨਾਲ ਕਰਦੇ ਰਹਿੰਦੇ ਆ ਹਨਾ। ਨੈਕਸਟ ਵੀਡੀਓ ਜਲਦੀ ਲੈ ਕੇ ਆਵਾਂਗੇ ਇਹਦੀ ਹੋਰ ਵੀ ਇੱਕ ਮੱਕੀ ਤੇ ਚੱਲਦੀ ਵੀ। ਜਦ ਤੱਕ ਧੰਨਵਾਦ, ਸਤਿ ਸ੍ਰੀ ਅਕਾਲ ਜੀ।